ਆ ਹੁਣ ਆਉਣੀ ਨਾ ਲੋਹੜੀ, ਲੋਕਾਂ ਨੇ ਬੜੀ ਮਨਾਉਣੀ ਆ। ਜਿਹੜੇ ਆ ਰੱਬ ਤੋਂ ਮੰਗ ਮੰਗ ਕੇ ਕਾਕਾ ਲਿਆ ਨਾ, ਉਹਦੀ ਲੋਹੜੀ ਤੇ ਹੁਣ ਗਲ ਵੱਢੇ ਜਾਣੇ ਤੇ ਸ਼ਰਾਬਾਂ ਪੀਤੀਆਂ ਜਾਣ। ਪਰਮਾਤਮਾ ਨੂੰ ਦੱਸਣਾ ਵੀ ਤੇਰੇ ਅੱਗੇ ਅਰਦਾਸਾਂ ਕਰਕੇ ਪੁੱਤਰ ਲੈ ਲਿਆ ਨਾ ਅਸੀਂ, ਹੁਣ ਹੁਣ ਸਾਡਾ ਤੂੰ ਕੀ ਵਿਗਾੜ ਲਿਆਂਗਾ? ਅਜੇ ਬੜਾ ਕੁਝ ਵਿਗਾੜ ਸਕਦਾ ਉਹ। ਤੁਸੀਂ ਦੇਖਿਓ ਵਿੱਚ ਹੀ ਆਪਾਂ ਵੀ ਉੱਥੇ ਹੀ ਹੁੰਨੇ ਆ ਜਿੰਨੇ ਕੁ ਇੱਥੇ ਬੈਠੇ ਆ। ਕੋਈ ਨਹੀਂ ਕਹਿੰਦਾ ਓਏ ਤੂੰ ਅਰਦਾਸਾਂ ਕਰ ਕਰਕੇ ਤਾਂ ਰੱਬ ਤੋਂ ਪੁੱਤਰ ਲਿਆ, ਹੁਣ ਕੀ ਕਰਨਾ ਪਿਆ, ਹੁਣ ਗਲ ਵੱਢ ਰਹੇ ਆ ਜੀਵਾਂ ਦੇ। ਉਹਨੇ ਤੈਨੂੰ ਇੱਕ ਜੀ ਦਿੱਤਾ, ਤੂੰ ਉਹਦੇ ਕਿੰਨੇ ਕੁ ਜੀਆਂ ਦਾ ਭੋਗ ਪਾ ਰਿਹਾ, ਸ਼ਰਾਬਾਂ ਪੀ ਪੀ ਕੇ ਨੱਚ ਨੱਚ ਕੇ ਖੁਸ਼ੀ ਮਨਾ ਰਿਹਾ। ਉਹ ਖੁਸ਼ੀ ਮਨਾ ਬਾਣੀ ਪੜ੍ਹ ਕੇ ਵੀ ਤੇਰਾ ਸ਼ੁਕਰ ਹੈ ਪ੍ਰਮਾਤਮਾ, ਰਿਸ਼ਤੇਦਾਰ ਆਇਓ ਭਾਈ, ਕਾਕੇ ਦੀ ਲੋਹੜੀ ਮਨਾਉਣੀ ਤਾਂ ਆਪਾਂ ਘੰਟਾ ਬਹਿ ਕੇ ਬਾਣੀ ਪੜਾਂਗੇ, ਆਪਾਂ ਸਿਮਰਨ ਕਰਾਂਗੇ ਬੈਠ ਕੇ, ਤੁਹਾਡਾ ਵੀ ਭਲਾ ਹੋ ਜਾਏਗਾ ਤੇ ਸਾਡੇ ਕਾਕੇ ਨੂੰ ਵੀ ਫਾਇਦਾ ਹੋ ਜਾਏਗਾ। ਇਸ ਤਰ੍ਹਾਂ ਹੀ ਮਨਾਉਂਦੇ ਨਾ। ਫਿਰ ਜਿਹਨੂੰ ਪੁੱਛੋ ਰੋਂਦਾ ਹੀ ਮਿਲਦਾ, ਕਹਿੰਦਾ ਦੁਖੀ ਬੜਾ ਮੈਂ। ਉਹ ਬੀਜ ਹੀ ਦੁੱਖ ਦੇ ਬੀਜੇ ਹੋਏ ਤਾਂ ਸੁੱਖ ਕਿੱਥੋਂ ਭਾਲਦੇ ਆਪਾਂ? ਆਪਾਂ ਬੀਜ ਹੀ ਦੁੱਖ ਦੇ ਬੀਜ ਰਹੇ ਹਾਂ। ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਉ।